ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਛੋਟਾ ਵੀਰ ਪਵਨ ਜੋਸ਼ੀ, ਫਿਲੀਪੀਨ ਮਨੀਲਾ ਤੋਂ। ਦੋਸਤੋ, ਗੱਲ ਕਰਨ ਜਾ ਰਹੇ ਹਾਂ ਅੱਜ ਇੱਕ ਲੰਡੂ ਸਿੰਗਰ ਏਕੇ ਦੇ ਨਾਲ ਆ। ਸੋ ਕੱਲ੍ਹ ਉਹਦੀ ਇੱਕ ਵੀਡੀਓ ਵਾਇਰਲ ਦੇਖੀ ਸੀ ਫੇਸਬੁੱਕ ਤੇ, ਕਹਿੰਦਾ ਜਿਹੜੇ ਸਰੋਤੇ ਆ ਉਹਨਾਂ ਦੀ ਔਕਾਤ ਨਹੀਂ ਗੀ ਵੀ ਮੈਨੂੰ ਦੱਸ ਸਕਦੇ ਵੀ ਮੇਰਾ Song ਕਿੱਦਾਂ ਦਾ ਵਾ। ਉਹ ਬੇਵਕੂਫਾ, ਸ਼ਾਇਦ ਤੂੰ ਮੇਰੀ ਵੀਡੀਓ ਦੇਖੇ, ਫਿਲੀਪੀਨ ਮਨੀਲਾ ਤੋਂ ਆ, ਸ਼ਾਇਦ ਤੂੰ ਮੇਰੀ ਵੀਡੀਓ ਦੇਖੇ ਤੇ ਪਵਨ ਜੋਸ਼ੀ ਮਨੀਲਾ ਦੇ ਪੇਜ ਤੇ ਮੇਰਾ ਨੰਬਰ ਹੈ, ਜੇ ਤੂੰ ਗੱਲ ਕਰਨੀ ਗੱਲ ਵੀ ਕਰ ਲਈ। ਉਹ ਤੇਰੇ ਵਰਗੇ ਬਾਂਦਰ ਆ ਨਾ, ਗਲੀਆਂ ਰੋਲੇ ਕਰਦੇ ਆ, ਠੀਕ ਆ ਨਾ? ਤੈਨੂੰ ਜਿਹੜੇ ਆਮ ਲੋਕ ਆ ਇਹੀ ਸਪੋਰਟ ਕਰਨ ਵਾਲੇ ਆ, ਤੂੰ ਇਹਨਾਂ ਦੇ ਸਾਹਮਣੇ ਨੀਵਾਂ ਹੋ ਕੇ ਰਹਿ, ਸ਼ਰਮ ਕਰ ਮਾੜੀ ਮੋਟੀ।
ਕੇ ਫੇਸਬੁੱਕ ਤੇ ਇਦਾਂ ਪ੍ਰੈਜ਼ੈਂਟ ਕੀਤਾ ਕਿ ਮੈਂ ਕੁਝ ਆਪਣੇ ਫੈਨਸ ਬਾਰੇ ਬਹੁਤ ਗਲਤ ਵਰਡ ਯੂਜ਼ ਕਰ ਰਿਹਾ। ਸੋ ਮੈਂ ਆਪਣੇ ਫੈਨਸ ਨੂੰ ਇਹ ਕਲੀਅਰ ਕਰਨਾ ਚਾਹੁੰਦਾ ਕਿ ਉਹ ਵਰਡਿੰਗ ਉਹਨਾਂ ਲਈ ਬਿਲਕੁਲ ਨਹੀਂ ਸੀਗੀ, ਨਾ ਹੀ ਮੈਂ ਕਦੀ ਇਦਾਂ ਦੀ ਵਰਡਿੰਗ ਆਪਣੇ ਫੈਨਸ ਲਈ ਯੂਜ਼ ਕਰ ਸਕਦਾ। ਮਤਲਬ ਕਮ ਔਨ, ਵੀ ਮੈਂ ਇਦਾਂ ਦੀ ਵਰਡਿੰਗ ਕਿਉਂ ਆਪਣੇ ਫੈਨਸ ਲਈ ਯੂਜ਼ ਕਰੂੰਗਾ ਜਿਨ੍ਹਾਂ ਨੇ ਮੈਨੂੰ ਬਣਾਇਆ, 4 ਸਾਲ 5 ਸਾਲ ਦੀ ਮਿਹਨਤ ਆ ਮੇਰੀ, ਹਨਾ, ਤੁਹਾਨੂੰ ਸਾਰਿਆਂ ਨੂੰ ਕਮਾਇਆ ਤੇ ਤੁਹਾਡੇ ਤੋਂ ਪਿਆਰ ਲਿਆ, ਤੁਹਾਨੂੰ ਪਿਆਰ ਦਿੱਤਾ। ਸੋ ਇਹੀ ਗੱਲ ਕਹਿਣਾ ਚਾਹੁੰਦਾ ਕਿ ਜਿਹਨੇ ਵੀ ਇਹ ਜਿੱਦਾਂ ਵੀ ਪ੍ਰੈਜ਼ੈਂਟ ਕੀਤੀ ਗਈ ਆ ਚੀਜ਼, ਵੀ ਇਹ ਪੋਲਿਟਿਕਸ ਐਂਡ ਮਿਊਜ਼ਿਕ ਨੂੰ ਅਲੱਗ-ਅਲੱਗ ਰੱਖੋ ਯਾਰ।